ਧਾਲੀਵਾਲ, ਤੁਸੀਂ ਵੇਖ ਰਹੇ ਹੋ On Air। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਦੀ ਤਾਜਪੋਸ਼ੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਸੀ। ਜੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਨਿਹੰਗ ਜਥੇਬੰਦੀਆਂ ਉੱਥੇ ਪਹੁੰਚੀਆਂ ਹੋਈਆਂ ਸੀ, ਸਰਾਸਰ ਵਿਰੋਧ ਕੀਤਾ ਜਾ ਰਿਹਾ ਸੀ, ਪਰ ਅੱਜ ਤੜਕਸਾਰ ਸਵੇਰ ਦੇ ਸਮੇਂ ਉਹਨਾਂ ਦੀ ਤਾਜਪੋਸ਼ੀ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਸਾਡੇ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਕੀ ਸੀ ਪੂਰਾ ਮਾਮਲਾ ਜਾਂ ਫਿਰ ਕੀ ਕੁਝ ਉੱਥੇ ਖਾਸ ਰਿਹਾ। ਜੀ ਮਰਵਾਹਾ ਜੀ।
ਬਿਲਕੁਲ, ਤੁਸੀਂ ਇਹ ਦੇਖੋ ਵੀ ਜਿਸ ਦਿਨ ਇਹ ਐਲਾਨ ਹੁੰਦਾ ਕਿ ਕੁਲਦੀਪ ਸਿੰਘ ਗੜਗੱਜ ਨੂੰ ਅਕਾਲ ਤਖਤ ਦਾ ਜਥੇਦਾਰ ਥਾਪਿਆ ਗਿਆ, ਉਸੇ ਦਿਨ ਤੋਂ ਇੱਕ ਝੜੀ ਲਗਾਤਾਰ ਅਸਤੀਫਿਆਂ ਦੀ ਤੇ ਉਹਨਾਂ ਦੇ ਵਿਰੋਧ ਦੀ ਲਗਾਤਾਰ ਸ਼ੁਰੂ ਹੋਈ ਪਈ ਔਰ ਲਗਾਤਾਰ ਵਿਰੋਧ ਜਾਰੀ ਨੇ। ਹਰ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਜਿਹੜਾ ਅਸਤੀਫੇ ਦਿੰਦਾ ਆ ਰਿਹਾ, ਔਰ ਸਭ ਤੋਂ ਵੱਡਾ ਜਿਹੜੀ ਆਪਣੀ ਪ੍ਰਤੀਕਿਰਿਆ ਜ਼ਾਹਿਰ ਕਰਤੀ ਬਿਕਰਮ ਮਜੀਠੀਆ ਨੇ, ਸ਼ਰਨਜੀਤ ਢਿੱਲੋਂ ਨੇ ਤੇ ਹੋਰ ਆਗੂਆਂ ਨੇ ਜ਼ਾਹਿਰ ਕਰਤੀ। ਇਸ ਤੋਂ ਬਾਅਦ ਤਾਂ ਕੁਝ ਰਹਿ ਨਹੀਂ ਜਾਂਦਾ। ਇਸ ਦੇ ਬਾਵਜੂਦ ਕੁਲਦੀਪ ਗੜਗੱਜ ਨੂੰ ਜਿਹੜਾ ਹੈ ਜਥੇਦਾਰ ਸੌਂਪਿਆ ਜਾਣਾ ਸੀਗਾ। ਈਵਨ ਕਿ ਨਿਹੰਗ ਬੁੱਢਾ ਕਰੋੜੀ ਛਿਆਨਵੇਂ ਦਲ ਜਿਹੜੇ ਹੈਗੇ ਨੇ, ਛਿਆਨਵੇਂ ਕਰੋੜੀ ਬੁੱਢਾ ਦਲ, ਬਾਬਾ ਬਲਵੀਰ ਸਿੰਘ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਅਸੀਂ ਇਸ ਚੀਜ਼ ਨੂੰ ਮਨਜ਼ੂਰ ਨਹੀਂ ਕਰਦੇ, ਇਹਦਾ ਅਸੀਂ ਤਿੱਖਾ ਵਿਰੋਧ ਕਰਾਂਗੇ, ਕਰੜਾ ਅਸੀਂ ਇਹਦਾ ਵਿਰੋਧ ਕਰਾਂਗੇ। ਤੇ ਕੇਸਗੜ੍ਹ ਤਖਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਦਾ ਸਭ ਨੂੰ ਸੱਦਾ ਵੀ ਜਿਹੜਾ ਹੈ ਉਹਨਾਂ ਨੇ ਦਿੱਤਾ ਹੋਇਆ ਸੀਗਾ। ਇਸ ਤੋਂ ਡਰਦਿਆਂ ਹੋਇਆਂ, ਆਪਾਂ ਇਹੀ ਕਹਾਂਗੇ ਡਰਦਿਆਂ ਹੋਇਆਂ, ਸੰਗਤ ਦੇ ਵਿਰੋਧ ਨੂੰ ਦੇਖਦਿਆਂ ਹੋਇਆਂ ਤੜਕਸਾਰ ਹੀ ਅੱਜ ਜਿਹੜਾ ਹੈਗਾ ਉੱਥੇ ਧਾਰਮਿਕ ਰਸਮ ਅਦਾ ਕਰਕੇ, ਅਰਦਾਸ ਕਰਕੇ ਤੇ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਥਾਪ ਦਿੱਤਾ ਗਿਆ ਤੇ ਸਿਰੋਪਾਓ ਸਾਹਿਬ ਦੀ ਬਖਸ਼ਿਸ਼ ਕਰ ਦਿੱਤੀ ਗਈ। ਤੇ ਉਹਨਾਂ ਨੇ ਵੀ ਝੱਟ ਜਿਹੜਾ ਹੈ ਕੇਸਗੜ੍ਹ ਤੋਂ ਆਪਣਾ ਉੱਥੇ ਅਕਾਲ ਤਖਤ ਅੰਮ੍ਰਿਤਸਰ ਪਹੁੰਚ ਕੇ ਆਪਣਾ ਅਹੁਦਾ ਵੀ ਜਿਹੜਾ ਹੈਗਾ ਸੰਭਾਲ ਲਿੱਤਾ। ਮਤਲਬ ਇੰਨੀ ਤੁਰਤ ਫੁਰਤ ਜਾਂ ਆਪਾਂ ਕਹੀਏ ਇੰਨਾ ਡਰ ਕੇ ਛਿਪ ਕੇ ਕਾਰਵਾਈ ਕੀਤੀ ਗਈ ਹੈ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੋ ਗਿਆ ਕਿ ਹਰ ਕੋਈ ਜਿਹੜਾ ਹੈਗਾ ਇਹ ਜਿਸ ਨੇ ਇਸ ਵਿੱਚ ਭੂਮਿਕਾ ਨਿਭਾਈ ਹੈ ਗੜਗੱਜ ਨੂੰ ਜਥੇਦਾਰੀ ਲਾਉਣ ਦੇ ਵਿੱਚ, ਉਹ ਸੰਗਤ ਦੇ ਵਿਰੋਧ ਤੋਂ, ਸਿੱਖਾਂ ਦੇ ਵਿਰੋਧ ਤੋਂ ਬਚਣਾ ਚਾਹ ਰਿਹਾ।
ਜੀ ਮਰਵਾਹਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਦਰਸ਼ਕਾਂ ਦੇ ਨਾਲ ਸਾਂਝ ਪਾਈ।
ਜੀ
ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਾਰਜਕਾਰੀ ਜਥੇਦਾਰ ਦੇ ਤੌਰ ਤੇ ਗਿਆਨੀ ਕੁਲਦੀਪ ਸਿੰਘ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਅਹੁਦਾ ਸੰਭਾਲ ਲਿਆ ਗਿਆ ਹੈ। ਸਵੇਰ ਦੇ ਸਮੇਂ ਇਹ ਰਸਮ ਹੈ ਜਿਹੜੀ ਉਹ ਕੀਤੀ ਗਈ ਤੇ ਅੱਜ ਤੋਂ ਉਹਨਾਂ ਨੇ ਆਪਣਾ ਕੰਮਕਾਜ ਵੀ ਸ਼ੁਰੂ ਕਰ ਲਿਆ। ਬੀਤੇ ਕਈ ਦਿਨਾਂ ਤੋਂ, ਖਾਸ ਕਰਕੇ ਜੇ ਉਦੋਂ ਦੀ ਗੱਲ ਕੀਤੀ ਜਾਵੇ ਜਿਸ ਦਿਨ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਸੀ ਕਿ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਗੱਦੀ ਤੋਂ ਫਾਰਗ ਕਰ ਦਿੱਤਾ ਗਿਆ ਸੀਗਾ, ਉਸੇ ਦਿਨ ਤੋਂ ਹੀ ਇਹ ਪਤਾ ਲੱਗ ਗਿਆ ਸੀ ਕਿ ਹੁਣ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਹੋਣਗੇ। ਪਰ ਇਸ ਦੇ ਚੱਲਦਿਆਂ ਨਿਹੰਗ ਜਥੇਬੰਦੀਆਂ ਵੱਲੋਂ, ਸਿੱਖ ਪੰਥ ਦੀਆਂ ਕਈ ਅਹਿਮ ਸ਼ਖਸੀਅਤਾਂ ਵੱਲੋਂ, ਇੱਥੋਂ ਤੱਕ ਕਿ ਅਕਾਲੀ ਦਲ ਦੇ ਵੀ ਦਿੱਗਜ ਨੇਤਾਵਾਂ, ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ, ਕਿ ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਆਖਿਰਕਾਰ ਕੀ ਸੀ ਜਿਸ ਦੇ ਚਲਦਿਆਂ ਇੰਨੀ ਜਲਦਬਾਜ਼ੀ ਕੀਤੀ ਗਈ ਕਿ ਪਹਿਲਾਂ ਹਟਾਉਣ ਸਾਰ ਹੀ ਨਵੇਂ ਬੰਦੇ ਦਾ ਨਾਮ ਸਾਹਮਣੇ ਆ ਜਾਂਦਾ, ਫਿਰ ਉਸ ਤੋਂ ਬਾਅਦ ਇੰਨਾ ਜ਼ਿਆਦਾ ਵਿਰੋਧ ਹੁੰਦਾ, ਉਸੇ ਦੇ ਦੌਰਾਨ ਹੀ ਗੱਦੀ ਤੇ ਦੂਜਾ ਬੰਦਾ ਬਿਠਾ ਦਿੱਤਾ ਜਾਂਦਾ। ਬੇਸ਼ੱਕ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਤੇ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਆ, ਪਰ ਉੱਥੇ ਹੀ ਇਹ ਗੱਲ ਵੀ ਜਿਹੜਾ ਹੈਗਾ ਵਿਚਾਰਨ ਵਾਲੀ ਹੈ ਕਿ ਆਖਿਰਕਾਰ ਐਡੀ ਕਾਹਦੀ ਕਾਹਲੀ ਹੋ ਗਈ ਸੀ ਕਿ ਜਦੋਂ ਇੰਨਾ ਬਵਾਲ ਮਚ ਗਿਆ ਸੀ, ਇਸ ਤੇ ਦੁਬਾਰਾ ਤੋਂ ਵਿਚਾਰ ਕੀਤਾ ਜਾ ਸਕਦਾ ਸੀ, ਇਸੇ ਤੇ ਚਲਦਿਆਂ ਹੀ ਇੰਨਾ ਵੱਡਾ ਫੈਸਲਾ ਕਿਵੇਂ ਲੈ ਲਿਆ ਗਿਆ? ਕਿਉਂ ਇੰਨੀ ਤੜਕਸਾਰ ਇਹਨਾਂ ਨੇ ਇੰਨੀ ਕਾਹਲੀ ਕੀਤੀ ਕਿ ਸਵੇਰ ਦੇ ਸਮੇਂ ਹੀ ਉਹਨਾਂ ਦੀ ਤਾਜਪੋਸ਼ੀ ਕਰ ਦਿੱਤੀ ਗਈ? ਸਭ ਕੁਝ ਸਵਾਲਾਂ ਦੇ ਘੇਰੇ ਵਿੱਚ ਹੈ। ਅਗਲਾ ਬਿਆਨ ਕੀ ਆਉਂਦਾ ਹੈ, ਗਿਆਨੀ ਕੁਲਦੀਪ ਸਿੰਘ ਇਹਦੇ ਬਾਰੇ ਕੀ ਕਹਿੰਦੇ ਨੇ ਜਾਂ ਹੋਰ ਸਿੱਖ ਸ਼ਖਸੀਅਤਾਂ ਦਾ ਇਸ ਬਾਰੇ ਕੀ ਵਿਚਾਰ ਆਉਂਦਾ ਹੈ, ਉਹ ਸਭ ਕੁਝ ਸਮੇਂ ਦੇ ਨਾਲ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ On Air. ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਦੀ ਤਾਜਪੋਸ਼ੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਨਿਹੰਗ ਜਥੇਬੰਦੀਆਂ ਉੱਥੇ ਪਹੁੰਚੀਆਂ ਹੋਈਆਂ ਸੀ, ਸਰਾਸਰ ਵਿਰੋਧ ਕੀਤਾ ਜਾ ਰਿਹਾ ਸੀ, ਪਰ ਅੱਜ ਤੜਕਸਾਰ ਸਵੇਰ ਦੇ ਸਮੇਂ ਉਹਨਾਂ ਦੀ ਤਾਜਪੋਸ਼ੀ ਕਰ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਸਾਡੇ ਸਹਿ ਸੰਪਾਦਕ ਬਰਜੀਤ ਸਿੰਘ ਮਰਵਾਹਾ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਕੀ ਸੀ ਪੂਰਾ ਮਾਮਲਾ ਜਾਂ ਫਿਰ ਕੀ ਕੁਝ ਉੱਥੇ ਖਾਸ ਹੈ। ਜੀ ਮਰਵਾਹਾ ਜੀ।
ਬਿਲਕੁਲ, ਤੁਸੀਂ ਇਹ ਦੇਖੋ ਵੀ ਜਿਸ ਦਿਨ ਇਹ ਐਲਾਨ ਹੁੰਦਾ ਕਿ ਕੁਲਦੀਪ ਸਿੰਘ ਗੜਗੱਜ ਨੂੰ ਅਕਾਲ ਤਖਤ ਦਾ ਜਥੇਦਾਰ ਥਾਪਿਆ ਗਿਆ, ਉਸੇ ਦਿਨ ਤੋਂ ਇੱਕ ਝੜੀ ਲਗਾਤਾਰ ਅਸਤੀਫਿਆਂ ਦੀ ਤੇ ਉਹਨਾਂ ਦੇ ਵਿਰੋਧ ਦੀ ਲਗਾਤਾਰ ਸ਼ੁਰੂ ਹੋਈ ਪਈ ਔਰ ਲਗਾਤਾਰ ਵਿਰੋਧ ਜਾਰੀ ਨੇ। ਹਰ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਜਿਹੜਾ ਅਸਤੀਫੇ ਦਿੰਦਾ ਆ ਰਿਹਾ, ਔਰ ਸਭ ਤੋਂ ਵੱਡਾ ਜਿਹੜੀ ਆਪਣੀ ਪ੍ਰਤੀਕਿਰਿਆ ਜ਼ਾਹਿਰ ਕਰਤੀ ਬਿਕਰਮ ਮਜੀਠੀਆ ਨੇ, ਸ਼ਰਨਜੀਤ ਢਿੱਲੋਂ ਨੇ ਤੇ ਹੋਰ ਆਗੂਆਂ ਨੇ ਜ਼ਾਹਿਰ ਕਰਤੀ। ਇਸ ਤੋਂ ਬਾਅਦ ਤਾਂ ਕੁਝ ਰਹਿ ਨਹੀਂ ਜਾਂਦਾ। ਇਸ ਦੇ ਬਾਵਜੂਦ ਕੁਲਦੀਪ ਗੜਗੱਜ ਨੂੰ ਜਿਹੜਾ ਹੈ ਜਥੇਦਾਰ ਸੌਂਪਿਆ ਜਾਣਾ ਸੀਗਾ। ਈਵਨ ਕਿ ਨਿਹੰਗ ਬੁੱਢਾ ਕਰੋੜੀ ਛਿਆਨਵੇਂ ਦਲ ਜਿਹੜੇ ਹੈਗੇ ਨੇ, ਛਿਆਨਵੇਂ ਕਰੋੜੀ ਬੁੱਢਾ ਦਲ ਬਾਬਾ ਬਲਵੀਰ ਸਿੰਘ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਅਸੀਂ ਇਸ ਚੀਜ਼ ਨੂੰ ਮਨਜ਼ੂਰ ਨਹੀਂ ਕਰਦੇ, ਇਹਦਾ ਅਸੀਂ ਤਿੱਖਾ ਵਿਰੋਧ ਕਰਾਂਗੇ, ਕਰੜਾ ਅਸੀਂ ਇਹਦਾ ਵਿਰੋਧ ਕਰਾਂਗੇ। ਤੇ ਕੇਸਗੜ੍ਹ ਤਖਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਦਾ ਸਭ ਨੂੰ ਸੱਦਾ ਵੀ ਜਿਹੜਾ ਹੈ ਉਹਨਾਂ ਨੇ ਦਿੱਤਾ ਹੋਇਆ ਸੀਗਾ। ਇਸ ਤੋਂ ਡਰਦਿਆਂ ਹੋਇਆਂ, ਆਪਾਂ ਇਹੀ ਕਹਾਂਗੇ ਡਰਦਿਆਂ ਹੋਇਆਂ, ਸੰਗਤ ਦੇ ਵਿਰੋਧ ਨੂੰ ਦੇਖਦਿਆਂ ਹੋਇਆਂ ਤੜਕਸਾਰ ਹੀ ਅੱਜ ਜਿਹੜਾ ਹੈਗਾ ਉੱਥੇ ਧਾਰਮਿਕ ਰਸਮ ਅਦਾ ਕਰਕੇ, ਅਰਦਾਸ ਕਰਕੇ ਤੇ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਥਾਪ ਦਿੱਤਾ ਗਿਆ ਤੇ ਸਰੋਪਾ ਸਾਹਿਬ ਦੀ ਬਖਸ਼ਿਸ਼ ਕਰ ਦਿੱਤੀ ਗਈ। ਤੇ ਉਹਨਾਂ ਨੇ ਵੀ ਝੱਟ ਜਿਹੜਾ ਹੈ ਕੇਸਗੜ੍ਹ ਤੋਂ ਆਪਣਾ ਉੱਥੇ ਅਕਾਲ ਤਖਤ ਅੰਮ੍ਰਿਤਸਰ ਪਹੁੰਚ ਕੇ ਆਪਣਾ ਅਹੁਦਾ ਵੀ ਜਿਹੜਾ ਹੈਗਾ ਸੰਭਾਲ ਲਿੱਤਾ। ਮਤਲਬ ਇੰਨੀ ਤੁਰਤ ਫੁਰਤ ਜਾਂ ਆਪਾਂ ਕਹੀਏ ਇੰਨਾ ਡਰ ਕੇ ਛਿਪ ਕੇ ਕਾਰਵਾਈ ਕੀਤੀ ਗਈ ਹੈ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੋ ਗਿਆ ਕਿ ਹਰ ਕੋਈ ਜਿਹੜਾ ਹੈਗਾ ਇਹ ਜਿਸ ਨੇ ਇਸ ਵਿੱਚ ਭੂਮਿਕਾ ਨਿਭਾਈ ਹੈ ਗੜਗੱਜ ਨੂੰ ਜਥੇਦਾਰੀ ਲਾਉਣ ਦੇ ਵਿੱਚ, ਉਹ ਸੰਗਤ ਦੇ ਵਿਰੋਧ ਤੋਂ, ਸਿੱਖਾਂ ਦੇ ਵਿਰੋਧ ਤੋਂ ਬਚਣਾ ਚਾਹ ਰਿਹਾ।
ਜੀ ਮਰਵਾਹਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਦਰਸ਼ਕਾਂ ਦੇ ਨਾਲ ਸਾਂਝ ਪਾਈ।
ਜੀ
ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਾਰਜਕਾਰੀ ਜਥੇਦਾਰ ਦੇ ਤੌਰ ਤੇ ਗਿਆਨੀ ਕੁਲਦੀਪ ਸਿੰਘ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਅਹੁਦਾ ਸੰਭਾਲ ਲਿਆ ਗਿਆ ਹੈ। ਸਵੇਰ ਦੇ ਸਮੇਂ ਇਹ ਰਸਮ ਹੈ ਜਿਹੜੀ ਉਹ ਕੀਤੀ ਗਈ ਤੇ ਅੱਜ ਤੋਂ ਉਹਨਾਂ ਨੇ ਆਪਣਾ ਕੰਮਕਾਜ ਵੀ ਸ਼ੁਰੂ ਕਰ ਲਿਆ। ਬੀਤੇ ਕਈ ਦਿਨਾਂ ਤੋਂ, ਖਾਸ ਕਰਕੇ ਜੇ ਉਦੋਂ ਦੀ ਗੱਲ ਕੀਤੀ ਜਾਵੇ ਜਿਸ ਦਿਨ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਸੀ ਕਿ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਗੱਦੀ ਤੋਂ ਫਾਰਗ ਕਰ ਦਿੱਤਾ ਗਿਆ ਸੀਗਾ, ਉਸੇ ਦਿਨ ਤੋਂ ਹੀ ਇਹ ਪਤਾ ਲੱਗ ਗਿਆ ਸੀ ਕਿ ਹੁਣ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਹੋਣਗੇ। ਪਰ ਇਸ ਦੇ ਚੱਲਦਿਆਂ ਨਿਹੰਗ ਜਥੇਬੰਦੀਆਂ ਵੱਲੋਂ, ਸਿੱਖ ਪੰਥ ਦੀਆਂ ਕਈ ਅਹਿਮ ਸ਼ਖਸੀਅਤਾਂ ਵੱਲੋਂ, ਇੱਥੋਂ ਤੱਕ ਕਿ ਅਕਾਲੀ ਦਲ ਦੇ ਵੀ ਦਿੱਗਜ ਨੇਤਾਵਾਂ, ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ, ਕਿ ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਆਖਿਰਕਾਰ ਕੀ ਸੀ ਜਿਸ ਦੇ ਚਲਦਿਆਂ ਇੰਨੀ ਜਲਦਬਾਜ਼ੀ ਕੀਤੀ ਗਈ ਕਿ ਪਹਿਲਾਂ ਹਟਾਉਣ ਸਾਰ ਹੀ ਨਵੇਂ ਬੰਦੇ ਦਾ ਨਾਮ ਸਾਹਮਣੇ ਆ ਜਾਂਦਾ, ਫਿਰ ਉਸ ਤੋਂ ਬਾਅਦ ਇੰਨਾ ਜ਼ਿਆਦਾ ਵਿਰੋਧ ਹੁੰਦਾ, ਉਸੇ ਦੇ ਦੌਰਾਨ ਹੀ ਗੱਦੀ ਤੇ ਦੂਜਾ ਬੰਦਾ ਬਿਠਾ ਦਿੱਤਾ ਜਾਂਦਾ? ਬੇਸ਼ੱਕ ਉਹ ਸ਼੍ਰੀ ਅਕਾਲ